ਰਾਲੀ ਨੂੰ ਸਾਈਡ ਮਾਰ ਕੇ ਭਜਦੇ ਡਰਾਈਵਰ ਕੋਲੋਂ ਨਿਕਲੀ ਭੁੱਕੀ ਦੀ ਪੁਰੀ ਤੇ ਡੀਐਸਪੀ ਦਾ ਆਈਡੀ ਕਾਰਡ ਗੁਦਾਸਪੁਰ ਨੈਸ਼ਨਲ ਹਾਈਵੇ ਤੇ ਪਿੰਡ ਜੀਵਨਬਾਲ ਬਬਰੀ ਦੇ ਨਜ਼ਦੀਕ ਇੱਕ ਟਰਾਲੇ ਦੀ ਸਾਈਡ ਲੱਗਣ ਕੰਨ ਗੰਨਿਆ ਦੀ ਭਰੀ ਟਰੈਕਟਰ ਟਰੈਲੀ ਪਲਟ ਗਈ ਖੁਸ਼ਕਿਸਮਤੀ ਰਹੀ ਕਿ ਟਰੈਕਟਰ ਚਾਲਕ ਬਾਲਬਾਲ ਬਚ ਗਿਆ ਲੇਕਿਨ ਟਰੈਕਟਰ ਤੇ ਟਰੈਲੀ ਨੈਸ਼ਨਲ ਹਾਈਵੇ ਦੇ ਵਿੱਚ ਪਲਟਣ ਕੰਨ ਕੁਝ ਦੇਰ ਲਈ ਟ੍ਰੈਫਿਕ ਜਾਮ ਹੋ ਗਈ ਮੌਕੇ ਤੇ ਜਦੋਂ ਟਰੈਕਟਰ ਚਾਲਕ ਨੇ ਸੜਕ ਸੁਰੱਖਿਆ ਫੋਰਸ ਨੂੰ ਫੋਨ ਕੀਤਾ ਤਾਂ ਬਹੁਤ ਹੀ ਥੋੜੇ ਸਮੇਂ ਦੇ ਵਿੱਚ ਹੀ ਉਹ ਵੀ ਪਹੁੰਚ ਗਏ ਉਸ ਸਮੇਂ ਤੱਕ ਟਰੈਕਟਰ ਦੇ ਚਾਲਕ ਵੱਲੋਂ ਕਿਸੇ ਦੀ ਮਦਦ ਨਾਲ ਟਿਪਰ ਚਾਲਕ ਦਾ ਪਿੱਛਾ ਕਰਕੇ ਉਸ ਨੂੰ ਵੀ ਮੌਕੇ ਤੇ ਕਾਬੂ ਕਰ ਲਿਆ ਸੀ ਟਿਪਰ ਚਾਲਕ ਦੀ ਤਲਾਸ਼ੀ ਕਰਨ ਤੇ ਉਸ ਪਾਸੋਂ ਥੋੜੀ ਜੀ ਚੂਰਾ ਪੋਸਟ ਅਤੇ ਇੱਕ ਡੀਐਸਪੀ ਦਾ ਆਈਡੀ ਕਾਰਡ ਵੀ ਬਰਾਮਦ ਹੋਇਆ ਹੈ ਜਿਸ ਵਾਰ ਟਿਪਰ ਚਾਲਕ ਦਾ ਕਹਿਣਾ ਹੈ ਕਿ ਭੁੱਕੀ ਉਸਦੇ ਆਪਣੇ ਖਾਣ ਲਈ ਹੈ ਤੇ ਡੀਐਸਪੀ ਦਾ ਕਾਰਡ ਗਲਤੀ ਨਾਲ ਉਸਦੇ ਕੋਲ ਕਾਗਜ਼ਾਂ ਵਿੱਚ ਆ ਗਿਆ ਸੀ ਦੂਜੇ ਪਾਸੇ ਸਬੰਧਤ ਥਾਣਾ ਸਦਰ ਗੁਰਦਾਸਪੁਰ ਦੀ ਪੁਲਿਸ ਵੱਲੋਂ ਇਸ ਮਾਮਲੇ ਦੀ ਤਫ਼ਤੀਸ਼ ਕਰਨ ਦੀ ਗੱਲ ਕਹੀ ਜਾ ਰਹੀ ਹੈ ਹਾਂ ਜੀ ਸਰ ਮੇਰਾ ਨਾਮ ਵਿਕਰਮਜੀਤ ਸਿੰਘ ਆ ਮੈਂ ਐਡਵੋਕੇਟ ਹਾਂ ਗੁਰਦਾਸਪੁਰ ਵਿੱਚ ਅੱਜ ਮੈਂ ਕਿਸੇ ਕਾਰਨ ਕਰਕੇ ਛੁੱਟੀ ਕਰਕੇ ਘਰੇ ਬੈਠਾ ਸੀ ਮੇਰਾ ਡਰਾਈਵਰ ਜਤਿੰਦਰ ਸਿੰਘ ਵੱਡਾ ਟਰਾਲੀ ਲੈ ਕੇ ਜਾ ਰਿਹਾ ਸੀ ਤੇ ਬੱਬਰੀ ਬਾਈਪਾਸ ਤੇ ਲੱਗੇ ਜਾਣਗੇ ਇੱਕ 22 12 ਵਾਲੇ ਟਰਾਲੇ ਨੇ ਗਲਤ ਤਰੀਕੇ ਨਾਲ ਉਹਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਸਾਈਡ ਲੱਗ ਗਈ ਆ ਸਾਈਡ ਲੱਗ ਕੇ ਤੇ ਟਰਾਲੀ ਪਲਟ ਗਈ ਆ ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ ਮਾਲੀ ਤੁਹਾਡੇ ਸਾਹਮਣੇ ਆ ਜੀ। ਬਾਕੀ ਮੌਕੇ ਦੇਖਦੇ ਨੂੰ ਫਸ ਕੀ ਕਰਦੀ ਹੈ ਜੀ। ਪੁਲਿਸ ਨੂੰ ਕਾਲ ਕੀਤੀ ਆ ਜੀ। ਇਹ ਭਗਵਾਨ ਸਾਹਿਬ ਮਾਨ ਸਾਹਿਬ ਦੀਆਂ ਗੱਡੀਆਂ ਐਸਾ ਸਾਹਿਬ ਤੇ ਬਿਲਕੁਲ ਮੌਕੇ ਤੇ ਪਹੁੰਚ ਗਈਆਂ ਜੀ। ਬਾਕੀ ਸਾਧਾ ਤੋਂ ਵੀ ਮੁਲਾਜ਼ਮ ਪਹੁੰਚ ਗਏ ਜੀ। ਤੇ ਟਰੱਕ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਜੀ। ਟਰੱਕ ਵਿੱਚ ਕਾਫੀ ਹੋਰ ਸਮਗਰੀ ਵਗੈਰਾ ਬਰਾਮਦ ਕੀਤੀ ਆ। ਕੋਈ ਭੂਕੀ ਵਗੈਰਾ ਵੀ ਕੀਤੀ ਬਰਾਮਦ। ਇੱਕ ਕੋਈ ਡੀਐਸਪੀ ਸਾਹਿਬ ਪੰਜਾਬ ਪੁਲਿਸ ਦੇ ਉਹਨਾਂ ਦਾ ਇੱਕ ਜੈਲੀ ਕਾਰਡ ਵੀ ਬਣਾਇਆ ਜੀ ਡਰਾਈਵਰ ਨੇ। ਉਹ ਨੰਬਰਾਂ ਤੇ ਵੀ ਗੱਲ ਕੀਤੀ ਹੈ ਜੀ। ਜੀ। ਉਹ ਟਰੱਕ ਦੇ ਮਾਲਕਾਂ ਨਾ ਚੁੱਕਿਆ ਸੀ ਉਹ ਕਹਿੰਦੇ ਸਾਡਾ ਨਹੀਂ ਹੈਗਾ ਕਾਰਡ ਇਹ। ਹੁਣ ਮੁਕਰ ਰਹੇ ਉਹ ਕਾਰਡ ਤੋਂ। ਇਹ ਪੁਲਿਸ ਨੇ ਦੇਖਣਾ ਜੀ ਅਸੀਂ ਕੀ ਕਾਰਵਾਈ ਕਰਨੀ ਹੈ, ਕੀ ਲੀਗਲ ਐਕਸ਼ਨ ਲੈਂਦੇ ਆ ਜੀ। ਮੈਂ ਬਿਲਕੁਲ ਪਿੱਛੇ ਹੀ ਆ ਰਿਆਂ ਜੀ ਤੇਲ ਪਰਵਾ ਕੇ ਇੱਥੇ ਪੰਪ ਦੂੰ। ਤੇ ਮੈਂ ਆਪਣੀ ਕਾਰ ਤੇ ਸੀਗਾ ਮੈਂ ਪਿੱਛੇ ਪਿੱਛੇ ਆ ਰਿਆਂ ਜੀ। ਫਿਰ ਅਸੀਂ ਹਾਸੇ ਵਾਲੀ ਜਗ੍ਹਾ ਤੋਂ 1.5 ਕਿਲੋਮੀਟਰ ਅੱਗੇ ਜਾ ਕੇ ਇਹ ਟਰੱਕ ਵਾਲੇ ਨੂੰ ਅਸੀਂ ਕਾਬੂ ਕੀਤਾ ਜੀ। ਮੇਰਾ ਨਾਮ ਸੁਰਜੀਤ ਸਿੰਘ ਆ ਜੀ। ਪੱਲਵਾਟ ਟਰਾਲੀ ਆਉਂਦੀ ਪਰਲੀ ਸਾਈਡ ਫੁੱਟਪਾਥ ਦੇ ਨਾਲ। ਟਰਾਲੀ ਬਾਈ ਨੇ ਇਧਰ ਨੂੰ ਕਰਤੀ ਗੱਡੀ ਕਹਿੰਦੀ ਇਧਰ ਖੜਾ ਹੀ ਜੂਸ ਵਾਲਾ। ਤੇ ਮਗਰਲੇ ਪਾਸੇ ਇੱਕ ਨਈ ਟਰਾਲੀ ਨਾਲ ਵਧੀ। ਸਾਡੀ ਗਲਤੀ ਬਾਈ ਇੰਨੀ ਆ। ਕਿਈ ਰੋਥੇ ਰੁਕੇ ਨੀ। ਐਨੀ ਗਲਤੀ। ਕਿਹੇ ਮੰਨ ਗਏ ਗਲਤੀ ਮੰਨ ਲਈ। ਹਾਂਜੀ। ਇਹ ਦੇਖੋ ਜਿਹੜਾ ਕਾਰਡ ਆ ਨੀ। ਹਾਂਜੀ। ਜਿਹਦਾ ਮਾਲਕ ਦੇ ਕਾਗਜ਼ ਪੱਤਰ ਰਹਿ ਗਏ ਹੋਏ ਗੱਡੀ 'ਚ। ਉਹ ਲਫਾਫਾ ਬੱਕਰਾ ਹੀ। ਉਹ ਗੱਡੀ ਦੇ ਪਰਮਿਟ ਬੱਕਰਾ ਹੀ। ਬੱਕਰਾ। ਹਾਂ। ਉਹਨਾਂ ਦਾ ਬ੍ਰਦਰ ਬ੍ਰਦਰ ਬਰਾਦਰ ਹਾਂ ਉੱਕੀ ਆ ਨਸ਼ੀਲਾ ਫਿਰ ਹੋਰ ਨਾ ਹਾਂ ਉੱਕੀ ਉਹ ਖਾਨੇ ਪੰਜਾ ਮਿੰਟਾਂ ਚ ਇੱਥੇ ਓਪੜ ਗਿਆ ਤੇ ਟਰਾਲੀ ਟਰੈਕਟਰ ਬਚਾਅ ਹੋਗਾ ਟਰੈਕਟਰ ਪਲਟੀ ਟਰਾਲੇ ਵਾਲੇ ਨੇ ਸਟਾਰਟ ਮਾਰੀ ਆ ਤੇ ਟਰਾਲੀ ਪਲਟਾ ਦਿੱਤੀ ਤੇ ਦੇਤੇ ਮਾਲੀ ਨੁਕਸਾਨ ਨਹੀਂ ਕਿਹਾ ਦੋਆ ਬਚਾਅ ਹੋ ਗਿਆ ਮੌਕੇ ਤੋਂ ਓਪੜ ਗਿਆ ਪੰਜਾ ਮਿੰਟਾਂ ਚ ਇੱਥੇ ਤੇ ਬਾਕੀ ਨਾਲ ਇਤਰਾ ਵੀ ਲੋਕਸ ਨੂੰ ਕਾਰਵਾਈ ਹੋਣੀ ਆ ਸਦਾ ਠਾਣੇ ਨੇ ਕਰਨੀ